ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਕੂੜ ਪ੍ਰਚਾਰ ਚੱਲ ਰਿਹਾ ਸੀ। ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ ਸਾਰਾ ਕੁਛ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ, ਮੈਂ ਸਾਰਾ ਕੁਛ ਹੀ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਝੋਲੀ ਪਾ ਲਿਆ ਸੀ।
ਸ਼ਿਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਹਾਲਾਤ ਹੰਗਾਮੇ ਵਾਲੇ ਹੋ ਗਏ। ਅਕਾਲੀ ਦਲ ਦੇ ਚੰਡੀਗੜ੍ਹ ਹੈੱਡਕੁਆਰਟਰ ਤੇ ਅਕਾਲੀ ਦਲ ਦੇ ਸਾਰੇ ਅਹੁਦੇਦਾਰ ਅਸਤੀਫੇ ਦੇਣ ਤੇ ਅੜੇ। ਅਕਾਲੀ ਦਲ ਦੀ ਕਾਰਜਕਾਰਨੀ ਦੀ ਮੀਟਿੰਗ ਹੋਈ। ਚਾਰ ਘੰਟੇ ਬਾਅਦ ਇਸ ਬੈਠਕ ਵਿੱਚ ਸੁਖਬੀਰ ਦੇ ਅਸਤੀਫੇ ਨੂੰ ਨਾ ਪ੍ਰਵਾਨ ਕੀਤਾ ਗਿਆ, ਨਾ ਰਿਜੈਕਟ। ਲੇਕਿਨ ਇਸ ਤੋਂ ਪਹਿਲਾਂ NK sharma ਨੇ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦਿੱਤਾ। ਉਸਨੇ ਕਿਹਾ ਕਿ ਅਕਾਲੀ ਦਲ ਹੈ ਸੁਖਬੀਰ ਬਾਦਲ ਦੀ ਪ੍ਰਧਾਨਗੀ 'ਚ ਚੱਲੇਗਾ ਤਾਂ ਉਹ ਵੀ ਅਕਾਲੀ ਦਲ 'ਚ ਰਹੇਗਾ, ਨਹੀਂ ਫੇਰ ਅਸਤੀਫੇ ਹੀ ਆਉਣਗੇ।
ਅਸਤੀਫਾ ਦਿੱਤਾ ਹੈ, ਕੀ ਕਰ ਰਹੇ ਅਸਤੀਫੇ ਦੇ?
ਦੇਖੋ, ਮੈਂ ਬੱਤੀ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ ਔਰ ਆਪਣੀ ਜ਼ਿੰਦਗੀ ਦੇ ਜਿਹੜੇ ਅਹਿਮ ਸਾਲ ਆ, ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਪਾਰਟੀ ਦਾ ਸੇਵਾਦਾਰ ਬਣ ਕੇ ਜਿਹੜੀ ਉਹ ਸੇਵਾ ਨਿਭਾਈ ਔਰ ਪ੍ਰਮਾਤਮਾ ਜਾਣਦਾ ਹੈ, ਗੁਰਦੁਆਰੇ ਮੰਦਿਰ 'ਚ ਖੜ੍ਹ ਕੇ ਕਹਿ ਸਕਦਾ ਕਿ ਆਪਣੀ ਜ਼ਿੰਦਗੀ 'ਚ ਕਦੇ ਇੱਕ ਰੁਪਈਏ ਦਾ ਲਾਲਚ ਨਹੀਂ ਕਰਿਆ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਇਸੇ ਕਰਕੇ ਉਸ ਟਾਈਮ ਜੁਆਇਨ ਕਰਿਆ ਤਾ ਕਿ ਗੁਰੂਆਂ ਦੇ ਸਿਧਾਂਤ ਤੇ ਚੱਲਣ ਵਾਲੀ ਪਾਰਟੀ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜਿਨ੍ਹਾਂ ਦਾ ਮੁੱਖ ਏਜੰਡਾ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਰਿਹਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਔਰ ਸਰਮੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਇਸ ਪਾਰਟੀ ਦਾ ਏਜੰਡਾ ਦਾ। ਔਰ ਸ਼੍ਰੋਮਣੀ ਅਕਾਲੀ ਦਲ ਇੱਕ ਸੈਕੂਲਰ ਇਸ ਤਰ੍ਹਾਂ ਦੀ ਪਾਰਟੀ ਸੀਗੀ ਰਾਜਨੀਤਿਕ, ਜਿਸ 'ਚ ਜਿਸ ਨੇ ਸਾਰੇ ਧਰਮਾਂ ਦੇ ਸਥਾਨ ਬਣਾਏ, ਪੰਜਾਬ ਦੀ ਡਿਵੈਲਪਮੈਂਟ ਕਰੀ, ਪੰਜਾਬ ਦਾ ਵਿਕਾਸ ਕਰਿਆ ਔਰ ਪੰਜਾਬ 'ਚ ਸ਼ਾਂਤੀ ਸਥਾਪਿਤ ਕਰਨ ਵਾਸਤੇ ਬਹੁਤ ਵੱਡਾ ਰੋਲ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ। ਪਰ ਪਿਛਲੇ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਦੇ ਰਾਜਨੀਤਿਕ ਜਾਂ ਧਾਰਮਿਕ ਹਾਲਾਤ ਪੰਜਾਬ 'ਚ ਬਣੇ ਆ, ਕੁਝ ਮੈਂ ਤਾਂ ਸਿੱਧਾ ਹੀ ਕਹਾਂਗਾ ਕਿ ਧਾਰਮਿਕ ਸ਼ਖਸੀਅਤਾਂ ਵੀ ਦੂਸਰੀ ਰਾਜਨੀਤਿਕ ਪਾਰਟੀਆਂ ਦੇ ਪ੍ਰਭਾਵ ਹੇਠ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਜਿਹੜਾ ਖਤਮ ਕਰਨਾ ਚਾਹੁੰਦੀਆਂ ਹੈਗੀਆਂ। ਸੋ ਜਿਸ ਤਰ੍ਹਾਂ ਦੇ ਧਾਰਮਿਕ ਔਰ ਰਾਜਨੀਤਿਕ ਹਾਲਤ ਪਿਛਲੇ ਸਮੇਂ 'ਚ ਹੋਏ ਆ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਸ ਤਰ੍ਹਾਂ ਅਸਤੀਫਾ ਦਿਆ, ਸੋ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਇਸ ਪਾਰਟੀ 'ਚ ਜਿਹੜਾ ਕੰਮ ਨਹੀਂ ਕਰ ਸਕਦਾ, ਮੇਰੇ ਵਾਸਤੇ ਬਹੁਤ ਅਸੰਭਵ ਆ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ, ਉਹਨਾਂ ਦੀ ਸੋਚ, ਉਹਨਾਂ ਦੀ ਡਿਵੈਲਪਮੈਂਟ ਦੀ ਸਦਾ ਕਦਰ ਕੀਤੀ ਆ, ਕਰਦਾ ਰਹਾਂਗਾ। ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਸੀਗਾ, ਸੋ ਉਹਨਾਂ ਨੇ ਪਾਰਟੀ ਨੂੰ ਛੱਡੀ ਆ। ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀ ਦੂਸਰੀਆਂ ਤਾਕਤਾਂ, ਜਿਹੜੀਆਂ ਤੁਸੀਂ ਅੱਜ ਹਾਲਾਤ ਦੇਖੋ ਜਿਹੜੇ ਸੁਧਾਰ ਲਹਿਰ ਵਾਲੇ ਆ, ਭਾਈ, ਜਥੇਦਾਰਾਂ ਨੂੰ ਨਜ਼ਰ ਨਹੀਂ ਆਉਂਦਾ ਵੀ ਉਹ ਗੁਰਦੁਆਰਿਆਂ ਤੋਂ ਪਕੌੜੇ ਮੰਗਾ ਮੰਗਾ ਕੇ ਘਰਾਂ 'ਚ ਪਾਰਟੀਆਂ ਕਰਦੇ ਰਹੇ, ਗੁਰਦੁਆਰਿਆਂ ਤੋਂ ਆਪਣੇ ਡਰਾਈਵਰਾਂ ਨੂੰ ਤਨਖਾਹਾਂ ਦਿੰਦੇ ਰਹੇ? ਕਿਸ ਦਾ ਕਿਸ ਤਰ੍ਹਾਂ ਦੇ ਚੰਦੂ ਮਾਜਰਾ ਸਾਹਿਬ ਜਾਂ ਬੀਬੀ ਜਗੀਰ ਕੌਰ ਵਰਗਿਆਂ ਦੇ ਕਿਸ ਤਰ੍ਹਾਂ ਦੇ ਕਰੈਕਟਰਾਂ, ਕਿਆ ਜਥੇਦਾਰਾਂ ਨੂੰ ਉਹ ਨਜ਼ਰ ਨਹੀਂ ਆਉਂਦੇ? ਉਹਨਾਂ ਬੰਦਿਆਂ ਨੇ ਆਪ ਪਹਿਲਾਂ ਜਾ ਕੇ ਜਥੇਦਾਰਾਂ ਕੋਲ ਕਨਫੈਸ ਕਰਿਆ ਕਿ ਅਸੀਂ ਗਲਤ ਆ, ਉਹਨਾਂ ਨੂੰ ਕਿਹੜੀ ਸਜ਼ਾ ਦਈ ਆ? ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਜਲੀਲ ਕਰਿਆ ਜਾ ਰਿਹਾ ਹੈਗਾ। ਮੈਂ ਤਾਂ ਇਹ ਸਮਝਦਾ ਕਿ ਇਹੀ ਕਾਰਨ ਅਸਤੀਫਾ ਦੇਣ ਦਾ। ਸੋ ਅਸੀਂ ਨਾਲ ਅਸੀਂ ਦੇਖੋ, ਮੈਂ ਤਾਂ ਕਲੀਅਰ ਕੱਟ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੇ ਪਾਰਟੀ ਦੇ ਪ੍ਰਧਾਨ ਨਹੀਂ ਤਾਂ ਮੇਰਾ ਮੈਂ ਪਾਰਟੀ 'ਚ ਨਹੀਂ ਰਹਿ ਸਕਦਾ, ਬਸ।
ਤੁਸੀਂ ਫਿਰ ਆਮ
ਅਸਤੀਫਾ ਦੇ ਦਿਓ।
ਤੁਸੀਂ ਆਮ ਵਰਕਰ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ?
ਮੈਂ ਤਾਂ ਪਾਰਟੀ ਮੈਂ ਤਾਂ ਪਾਰਟੀ ਤੋਂ ਅਸਤੀਫਾ ਦਿਆ ਜੀ ਇੱਕ ਸੋਸ਼ਲ ਵਰਕਰ ਦੇ ਤੌਰ ਤੇ। ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ, ਸੋ ਸੋਸ਼ਲ ਵਰਕਰ ਦੇ ਤੌਰ ਤੇ ਸੇਵਾ ਕਰਾਂਗਾ ਬਿਲਕੁਲ।
ਅਹੁਦਿਆਂ ਤੋਂ ਅਸਤੀਫਾ ਦਿੱਤਾ?
ਵਰਕਿੰਗ ਕਮੇਟੀ ਨੂੰ ਬਿਲਕੁਲ ਸਾਫ਼ ਸ਼ਬਦਾਂ 'ਚ ਕਹਿ ਦਿਆ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਸ ਦਿਨ ਪ੍ਰਧਾਨ ਬਣਨਗੇ ਤਾਂ ਮੈਂ ਪਾਰਟੀ 'ਚ ਆਵਾਂਗਾ, ਨਹੀਂ ਤਾਂ ਮੇਰੀ ਸਤਿ ਸ੍ਰੀ ਅਕਾਲ ਹੈਗੀ।
ਠੀਕ।